ਸ਼ੀਰੀਆਂ ਟੌਰਾਂ ਨੇ ਉਹ ਸ਼ੀਰੀ ਤੁਰਦਾ ਮਰਕਦੇ ਨਾ ਹੈਲੋ ਗਾਇਸ ਅੱਪਾ ਪੁਰਾਣੇ ਸ਼ੀਰੀਆਂ ਦੇ ਛੁੱਟੀ ਕਰਕੇ ਸਿਰਤੇ ਮੁੱਦੀ ਬਾਟੀ ਧਰ ਕੇ ਹੁਣ ਆਪਾਂ ਚੱਲਿਆ ਆਪਣੇ ਨਵੇਂ ਸ਼ੀਰੀਆਂ ਦੇ ਖੇਤ ਉੱਥੇ ਛੋਨੂੰ ਦਿਖਾਵਾਂਗੇ ਟਟੀਆਂ ਦੇ ਬਲੌਗ ਮੋਟੀਆਂ ਮੋਟੀਆਂ ਗੋਹਾ ਦੇ ਬਲੌਗ ਅੱਜ ਠੀਕ ਆ ਦੋਸਤੋ ਮਿਲਦੇ ਆ ਛੋਨੂੰ ਫਿਰ ਅਗਲੇ ਬਲੌਗ ਦੇ ਨਾਲ ਆਹਾ ਹਾ ਹਾ ਓਰੇ ਆਉਂਦਾ ਓਏ ਨਜ਼ਾਰਾ ਜੇ ਕਿਵੇਂ ਮੋਟੀ ਜੀ ਇੰਗਰੇਜ਼ਨ ਵਾਂਗੂ ਪਾਛੇ ਮਾਰ ਮਾਰ ਗੋ ਭਜਦੀ ਐ ਆਹ ਆਹ ਰੀਆ ਬਾਈ ਛੁਰਗਪੁਰੀ ਪਿਛਲੇ ਸ਼ੀਰੀਆਂ ਦੇ ਤਾਂ ਉਹੀ ਛੱਪੜ ਜੇ ਦਾ ਖੇਤ ਥੇ ਤਾਂ ਛੜਾ ਜੀਏ ਨਹੀਂ ਲੱਗਿਆ ਛਾਲਪੁਰ ਕਿਵੇਂ ਨਯੌਲਾ ਬਾਜੀਗਰਾਮ ਵਾਂਗੂ ਦੋ ਟੰਕਾ ਦੇ ਖੜਾ ਹੋ ਹੋ ਬਾਜ਼ੀਆਂ ਪਾਉਂਦਾ ਹੈ ਹੈਲੋ ਗਾਇਜ਼ ਹੈ ਰੇ ਉਹ ਹੋ ਹੋ ਖਾਜਾ ਬਲੀ ਕਰੀ ਭਲੀ ਚਾਚਾ ਉਹ ਲੈ ਖਛ ਖਛ ਦੀ ਮੁੱਖੀ ਪਾ ਕੇ ਚਾਹ ਗਰਾ ਆ ਗਿਆ ਮੈਂ ਓ ਚਾਦਰ ਛਰਾਣਾ ਖੇਸ਼ ਆ ਝੱਕਾ ਪੜੇ ਤੇ ਤਿਰੇ ਆਪਣੀ ਬੱਤੀ ਨਾਲ ਤੱਤਾ ਪਰੇ ਹੁਣ ਆਪਣਾ ਗਲਾਚ ਆਪ ਪਿਆ ਆਪਣਾ ਖਜ਼ਾਨਾ ਓ 치ਰੀ ਹੀਟ ਜੰਡੋਰੇ ਦੇ ਛੋਂ ਗਿਆ ਇੱਕ ਦਾ ਛਰਾਣਾ ਲਾ ਕੇ ਐਮ ਬੰਦੂਖ ਤਾਂ ਦੂਰੇ ਰਹਿ ਗਈ ਓਏ ਆਹ ਕਾਲ ਜੇ ਨਾਲ ਲਾ ਹਥਿਆਰ ਹਾਂ ਕਾਟੋ ਇਹ ਥੱਲੇ ਪੱਤਾ ਛਿੱਟਦਾ ਨਾ ਅਬ ਦੇਬ ਨੂੰ ਛੋਚ ਕੇ ਛਿੱਟੀ ਹੁਣ ਨਹੀਂ ਚਲਦੀ ਤੇਰੀ ਬਰੇ ਚਿਰਚਰਾ ਉਹਨਰੇ ਜਲਾਦ ਆ ਗਿਆ ਜਲਾਦ ਦਾ ਦਿਖਦੀ ਆ ਡੰਗ ਹਾਂ ਉਹ ਪਾਕਿਸਤਾਨ ਨਾਲ ਜੰਗ ਲੱਗੀ ਉਹ ਤੇ ਉਹ ਖਰਜਾ ਚੜ ਤਾ ਬੜਾ ਜਵਾਨ ਦਾ ਪੱਕਾ ਤੂੰ ਓਏ ਸੱਛਰੀਕਰ ਚਾਚਾ ਅੱਸੀ ਕਾਲ 9:35 ਮਿੰਟਾਂ ਦੇ ਕਿਹਾ ਲਈ ਵੀ ਮੈਂ ਆਉਂਗਾ ਤੂੰ ਤਾਂ 3 ਮਿੰਟ ਪਹਿਲਾਂ ਆ ਗਿਆ ਪਿਛਲੇ ਸੀਰੀਆਂ ਦੇੋਂ ਫੜਈਆਂ ਚਾਚਾ ਪਤਾ ਜਵਾਨ ਦੇ ਪੱਕਿਆਂ ਨਹੀਂ ਮੇਰੀ ਗੱਲ ਸੁਣ ਹਾਂ ਅੱਜ ਦਾ ਚਰਤ ਚੜਤ ਜਾ ਕਰੀ ਜਾਂਦਾ ਤੂੰ ਇਹ ਨਹੀਂ ਮੈਨੂੰ ਕਹਿਣਾ ਹੋਰ ਮੇਰਾ ਨਾਂ ਹੈ ਸਰਦਾਰ ਚਰਤ ਸਿੰਘ ਅੱਛਾ हां जी कहो जी कहो सही ਗੱਲ ਹੈ ਤੇਰੀ हां ਬਿਲਕੁਲ ਸਹੀ ਗੱਲ ਹੈ ਹੋਰ ਸੁਣਾ ਫਿਰ ਨਵੀ ਤਾਜੀ ਹੋਰ ਤਾਂ ਚਾਚਾ ਫੇਰ ਛਣਾਵਾਂਗੇ ਪਹਿਲਾ ਛੀਰ ਵਾਲੇ ਪੈਸੇ ਬਾਜ ਚ ਗੂਗਲ ਪੇ ਚ ਤੂੰ ਵੀ ਜਰਾ ਨਾ ਗੂਗਲ ਪੇ ਹੋਏ ਇਹ ਹੋਰ ਮੈਂ ਤਾਂ ਚਲਾਲਾਂ ਦਾ ਜਹਾਜ਼ ਜੇ ਫਸ ਜੇ ਮਾਤਾ ਉਹ ਕਬੀਲਦਾਰੀ ਜੀ ਨੇ ਦੱਬਲੇ ਤਾਂ ਕਰਕੇ ਛੀਰ ਕਰਨ ਲੱਗ ਗਿਆ ਪਹਿਲਾ ਮਤਾ ਕਪੈਨ ਦਾ ਵੀ ਵੱਡਾ ਫੋਰਮ ਹੁੰਦਾ ਸੀ ਲੈ ਹਾਂ ਜੀ ਸੀ ਵੀ ਤੇ ਲਾਇਨੇ ਮੈਂ ਚਾਰ ਛਾਲ ਫਿਰ ਆਪਣਾ 140 ਚ ਉਹੀ ਦੀ ਗੱਲ 140 ਚ ਹਾਂ ਉਹ ਬਾਈ ਛਾਲ ਦੀ ਗੱਲ ਦੀ 140 ਵਾਲੀ ਫਿਰ ਹੁਣ ਹੁਣ ਆ ਗਈ ਕਰਛਾ ਫਿਰ ਇਹ ਕੀ ਫਰਕ ਪੈ ਗਿਆ ਕੋਈ ਹੁਣ ਮਗਾਈ ਵੀ ਕਿੱਥੇ ਵੱਤ ਗਈ ਕੱਲ ਮੈਂ ਛੋਦੇ ਵਾਲੇ ਤੇ ਗਿਆ ਮੂੰਹ ਬੁੱਠਾ ਮੋੜਤਾ ਉਹਨੇ ਤੇ ਬਾਈ ਨਹੀਂ ਆਪਣਾ ਤਾਂ ਹੋ ਗਈ ਗੱਲ ਨਾ 140 ਬਾਈ ਚਾਚਾ ਮੇਰੀ ਗੱਲ ਛੁਣ ਜੇ ਤਾਂ 1.5 ਲੱਖ ਰੁਪਈਆ ਇਹਦੇ ਵਿੱਚ ਪਾ ਦੇਗਾ ਟਾਟਾ ਪਰ ਜੇ ਤਾਂ ਤੇ ਮੱਲਿਆ ਕਿ ਤੇਰੇ ਕੋਠੇ ਚ ਹਾਂ ਜੇ ਤੇ ਥੋ ਡੇਢ ਲੱਖ ਨਹੀਂ ਪੁੱਗਦਾ ਫਿਰ ਵੀ ਰਕੇ ਮੈਨੂੰ ਕਹਿੰਦੇ ਨੇ ਵੀ 1 ਲੱਖ 60 ਚੱਕਾ ਛਾੜਿਆ ਆ ਆ ਦੋ ਗੀਲਾਂ ਨੇ ਫਰਕ ਨਾ ਆਇਆ ਕੋਠਾ ਮੈਂ ਤਾਂ ਪਾਂਡੇ ਉੱਤੇ ਤਲਰ ਤੇ ਪਟੰਦਰਾ ਹੁਣ ਮੈਨੂੰ ਬਚਾਲੇ ਮਾਰੇਗਾ ਤੂੰ ਨਹੀਂ ਫਿਰੋਤਾ ਬਚਾਲਾ ਤੇ ਸ਼ਰਾ ਦਾ ਤੂੰ ਦੇਖ ਚਾਚਾ ਚਲ ਲਿਆ ਫੜਾ ਉਹਰਾ ਤੂੰ ਮੈਂ ਉਹਨੂੰ ਕਹੇ ਮੁੰਡੇ ਨੂੰ ਕਹਿੰਦੇ ਵੀ 86 ਨੰਬਰ ਤੇ ਪਾ ਦੇ ਹਲੋ ਹਾਂ ਉਹ ਤਾਂ ਐ ਗਰੀ ਤੈਨੂੰ ਇੱਕ ਸਕੈਨਰ ਭੇਜਿਆ ਹਾਂ ਉਹਦੇ 1.5 ਲੱਖ ਰੁਪਏ ਪਾ ਦੇ ਐ ਸਕੈਨਰ ਕੀ ਭੇਜ ਤੂੰ ਉਹਨੂੰ ਕਹਿ ਵੀ ਛੀਰੀ ਚੜਤ ਛੁੰਦਾ ਸਕੈਨਰ ਭੇਜਿਆ ਹਾਂ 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 1.5 ਲੱਖ ਰੁਪਏ ਪਾਰੀ ਨਫੜ ਨਾ ਵੀ ਉਹਨਾਂ ਚਿਰਨੀ ਗੱਲ ਲਗਾ ਤੁਰਦੀ ਜਿੰਨਾ ਚਿਰ ਦੇ ਵਿੱਚ ਉਹ ਕਰਛੀ ਜੀ ਦਾ ਨਿਸ਼ਾਨ ਨਹੀਂ ਆਉਂਦਾ ਹੈ ਆ ਉਹ ਆ ਗਈ ਉਹ ਉਹ ਆ ਗਈ ਉਹ ਕਰਛੀ ਜੀ ਉਹ ਆ ਗਿਆ ਉਹ ਆ ਗਈ ਆ ਗਈ ਆ ਗਈ ਚਾਚਾ ਬਸ ਠੀਕ ਹੈ ਹੁਣ ਤਾਂ ਉਹ ਹੋਈ ਐ ਤੇ ਮੰਨਿਆ ਕੁਛ ਚਲ ਉਹ ਖੁਸ਼ ਹੈ ਹਾਂ ਹੁਣ ਕਹੇ ਜਿਹੜਾ ਕੁਛ ਕਹਨੇ ਹੁਣ ਕਰਾਂ ਗੱਲ ਹਾਂ ਇੱਕ ਮੈਂ ਇੱਕ ਕੁਦਰਤ ਪ੍ਰੇਮੀ ਗੱਲ ਠੁਣ ਤੇਰਾ ਕੁਦਰਤ ਪ੍ਰੇਮੀ ਹਲੇ ਪਿੱਛੇ ਕਰ ਆਉ ਪੀਲਾ ਦਿਖਦਾ ਹਾਂ ਆਉ ਕਿਲੇ ਤੇ 8:35 ਮਿੰਟ 9 ਸਕਿੰਟਾਂ ਦੇ ਉੱਤੇ ਪਾਣੀ ਹੱਥ ਦੀਆਂ ਰੋਟੀਆਂ ਹਾਂ ਇੰਨੀ ਕੁ ਮੱਖਣੀ ਮਿੱਠਾ ਚਾਰ ਉੱਤੇ ਮੜ ਕੌੜੀ ਮਿਰਚ ਨਾਲ ਨੂੰ ਗੁੜ ਅੱਧਾ ਦਹੀਂ ਵੱਡੀ ਬੋਤਲ ਇੱਕ ਲੱਛੀ ਦੀ ਉੱਥੇ ਉਹ ਗੀਲੇ ਤੇ ਟੰਗੇ ਪਏ ਹੁਣ ਮੈਂ ਉਹਰੇ ਹੰਮਾ ਮੈਂ ਉਹਰੇ ਨਾ ਹੰਮਾ ਉਹ ਛੋ ਰੁਪਿਆ ਪਾ ਦੇ ਮੈਨੂੰ ਅੱਡ ਤੋਂ ਉਹ ਕਰ ਏਰੀਆ ਛੋੜਾ ਖਰਾਬ ਹੈ ਔਰ ਕੋਈ ਤਣੀਆਂ ਤੜਾਉਣ ਲੱਗਿਆ ਛਾਦੀ ਛੋਟੀ ਨਾ ਮੈਂ ਕੀ ਕਰੂੰ ਗੰਦਾ ਛਾੜਾਉਣਾ ਹੈ ਹੈ ਰੋਟੀ ਦਾ ਪਤਾ ਲੱਗਿਆ ਕਿੱਥੇ ਹੋਵੇ ਉਹ ਪਤਾ ਲੱਗਿਆ ਉੱਥੇ ਕਿਲੇ ਤੇ ਉੱਥੇ ਅੱਧਾ ਕਿਲੋ ਦੁੱਧ ਦੁੱਧ ਆ ਡੋਲੂ ਦੇ ਕੁੰਡੇ ਨਾ ਕਾਲੇ ਲਫਾਫੇ ਚ ਗੁੜ ਤੇ ਚਾਹ ਪੱਤੀ ਬਨ ਕੇ ਉਥੇ ਬਰੇਤੀ ਚ ਗੱਡ ਕੇ ਬਗਜਿਆ ਕਰੀ 10 ਵਜੇ ਵਾਲੀ ਚਾਹ ਕਰਾਂ ਦੁਪਹਿਰੇ ਵਾਲੀ ਚਾਹ ਕਰਾਂ ਉਹਦਾ ਤੈਨੂੰ ਕੋਈ ਮਤਵ ਨਹੀਂ ਤੈਨੂੰ ਤੇਰਾ ਕੰਮ ਕਰਿਆ ਮਿਲੂ ਲੈ ਹੁਣ ਤੇਰੀਆਂ ਤਾਂ ਹੋ ਗਈਆਂ ਸ਼ਰਤਾਂ ਪੂਰੀਆਂ ਹਾਂ ਹੁਣ ਆਪਣੀ ਸ਼ਰਤ ਹੋ ਗਈ ਚਾਚਾ ਕੱਲੀ ਕੱਲੀ ਪੂਰੀ ਹੁਣ ਤੇਰੀਆਂ ਦੱਛ ਦੂ ਕੀ ਨੇ ਦੇਖ ਮੇਰੀ ਇੱਕ ਗੱਲ ਸੁਣ ਲੈ ਹਾਂ ਮੈਂ ਹੈ ਗਿਆ ਸਹਿਤਕਾਰ ਵਾਤਾਵਰਨ ਪ੍ਰੇਮੀ ਕੁਦਰਤ ਨਾਲ ਪਿਆਰ ਕਰਨ ਵਾਲਾ ਦੇਖ ਵੀ ਇੱਕ ਗੱਲ ਐ ਹੁਣ ਜਿੱਥੇ ਤੱਕ ਆਪਣੇ ਖੇਤ ਦੀ ਹੱਦਬੰਦੀ ਐ ਹਾਂ ਉਥੇ ਤੱਕ ਤਾਂ ਕੰਮ ਕਰਨਾ ਆ ਜਰੂਰ ਕਰਾਂਗੇ ਕੰਮ ਕਰਾਂਗੇ ਇੱਕ ਠੋਕ ਕੇ ਪੈਸੇ ਲੈਣ ਦੇ ਤੋ ਉਹਦੇ ਵਿੱਚ ਜਿਹੜੀਆਂ ਵੀ ਕੋਈ ਚੀਜ਼ਾਂ ਕੁਦਰਤੀ ਕੁਦਰਤ ਨਾਲ ਜੁੜੀਆਂ ਹੋਈਆਂ ਨੇ ਅੱਛਾ ਉਹਦੇ ਵਿੱਚ ਤਾਂ ਕੋਈ ਛੇੜਛਾੜ ਨਹੀਂ ਕਰਨੀ ਤਾਂ ਉਸ ਨੂੰ ਤਾਂ ਕੋਈ ਨੁਕਸਾਨ ਪਹੁੰਚਾਣਾ ਤਾਂ ਠੀਕ ਆ ਚਾਚਾ ਇਹ ਸ਼ਰਤ ਤੇ ਤੂੰ ਕਾਇਮ ਰਹੀ ਫਿਰ ਮੈਂ ਕਾਇਮ ਵੇਖ ਮੈਂ ਕਾਇਮ ਰਹੂੰਗਾ ਬਿਤੇ ਹਲ ਨਾ ਜਾਈ ਨਹੀਂ ਹਲਦਾ ਮੈਂ ਐ ਦਮਦਮ ਲੈ ਲਿਆ ਫਿਰ ਹਾਂ ਮੈਂ ਤਾਂ ਕੰਟਾ ਕੁਟਲੀ ਨੀਂਦ ਖਰਾੜੇ ਮਾਰ ਮਾਰ ਕੇ ਘਾਟੋ ਨੂੰ ਦੇਤੀ ਚਤਾਬ ਨਹੀਂ ਅੱਛਾ ਹਾਂ ਮੈਂ ਤਾਂ ਦਮਦਮ ਲੈ ਲਿਆ ਹੁਣ ਦੱਛ ਫਿਰ ਕੀ ਕਰਨਾ ਲੈ ਵੀ ਐਂ ਕਰ ਚੜਤ ਸੂ ਹਾਂਜੀ ਦੱਛੋ ਆਪਣੇ ਮਰੂਦ ਤੇ ਜਾਮਣ ਅੱਛਾ ਏਰੀਆਂ ਡਾਹਣੀਆਂ ਥੱਲੋ ਥੱਲੋ ਛਾਂਗ ਕੇ ਇਹਨਾਂ ਦੇ ਪੱਤੇ ਅੱਡ ਕਰਦੇ ਡਾਹਣੀਆਂ ਅੱਡ ਕਰਦੇ ਰੇੜੇ 'ਚ ਪਾ ਕੇ ਘਰੇ ਛੜਿਆ ਉਦਾ ਚਾਚਾ ਆਪ ਦੇ ਕਾਨੂੰਨ ਤੋਂ ਇਥੋਂ ਹੀ ਭੱਜ ਗਿਆ ਕੀ ਹੋ ਗਿਆ ਆ ਜਮਨ ਤੈ ਬਣਾਈ ਐ ਨਾ ਕੁਦਰਤ ਨੇ ਅਮਰੂਦ ਤੈ ਬਣਾਇਆ ਨਾ ਕੁਦਰਤ ਨੇ ਆ ਇੰਨੀਆਂ ਡਾਂਗੀਆਂ ਪੱਤੇ ਇਹ ਤੈ ਲੈ ਨੇ ਨਾ ਕੁਦਰਤ ਨੇ ਫਿਰ ਹੁਣੇ ਤਾਂ ਤੂੰ ਕਹਿੰਦਾ ਦੀ ਵੀ ਕੁਦਰਤੀ ਚੀਜ਼ ਨਾਲ ਛੇੜਛਾੜ ਨਹੀਂ ਕਰਦੀ ਮੈਂ ਨਹੀਂ ਬਾਈ ਇਹਨਾਂ ਨੂੰ ਵੜਦਾ ਨਾ ਇਹ ਗਲਤ ਕੁਦਰਤੀ ਚੀਜ਼ ਨਾਲ ਛੇੜਛਾੜ ਗੱਲ ਹੋਈ ਆਪਣੀ ਖੜਾ ਹੋ ਤੂੰ ਮੈਂ ਨਹੀਂ ਬੱਦਣੀ ਓ ਹੋਰ ਕੰਮ ਨੇ ਆ ਜਾ ਆ ਹੋਰ ਕੰਮ ਕਰਾ ਲੈ ਹੋਰ ਕਰਾ ਲੈ ਜਿਹੜਾ ਬੋਲ ਚ ਐ ਕਰ ਪਹਿਲਾਂ ਤੂੰ ਫਿਰ ਹੋਣਾ ਫਿਰ ਆਪਣੀ ਉਹ ਪੜਿਉਂ ਦੇ ਵਿੱਚ ਨੇ ਚੂਹੇ ਬਹੁਤ ਅੱਛਾ ਉਹਨਾਂ ਨੂੰ ਚਾਹੇ ਦੀ ਤੂੰ ਬਿੱਲੀ ਨੂੰ ਸੁਪਾਰੀ ਦੇ ਕੇ ਮਰਵਾ ਦੇ ਜਾਂ ਪਾਣੀ ਪਾ ਪਾ ਕੇ ਉਹਨੂੰ ਬਾਹਰ ਕੱਢ ਕੇ ਫਿੱਡੇ ਛਿੱਤਰ ਨਾਲ ਕੁੱਟ-ਕੁੱਟ ਕੇ ਮਾਰ ਦੇ ਆਹ ਗੱਲ ਤੂੰ ਵੀ ਚਾਚਾ ਤੂੰ ਅੱਜ ਦੀ ਤੂੰ ਭੱਜ ਗਿਆ ਕਿਉਂ ਮੈਨੂੰ ਐ ਦੱਛ ਹਾਂ ਚੂਹੇ ਬੰਦੇ ਨੇ ਪੈਦਾ ਕਰੇ ਨੇ ਨਾ ਕੁਦਰਤ ਨੇ ਫਿਰ ਕੁਦਰਤ ਨਾਲ ਛੇੜਛਾੜ ਮੈਂ ਥੋੜੀ ਕਰਦਾ ਭਈ ਨਾ ਮੈਂ ਤਾਂ ਕੁਦਰਤੀ ਨੇ ਕੁਦਰਤੀ ਚੀਜ਼ ਨੂੰ ਨਹੀਂ ਮੈਂ ਨੁਕਸਾਨ ਪਹੁੰਚਾਉਂਦਾ ਹੁਣ ਆਪਣੀ ਗੱਲ ਹੋ ਗਈ ਨਾ ਆਪਨੂੰ ਹੋਰ ਕੰਮ ਦਾ ਐਂ ਕਰ ਫਿਰ ਹੂੰ ਉਹ ਆਪਣੀ ਪੜ੍ਹਾਉਂ ਤੇ ਖੱਬਲ ਬਹੁਤ ਹੋ ਰਿਆ ਉਹਨੂੰ ਛਾਂਗ ਲੈ ਜਾ ਕੇ ਮੈਨੂੰ ਐਂ ਦੱਸ ਖੱਬਲ ਤੇਰਾ ਪੈ ਦਾ ਕਰਿਆ ਹੋਇ ਨਾ ਕੁਦਰਤੀ ਹੋ ਜਾਣਾ ਤਾਂ ਫਿਰ ਆਪਾਂ ਕੁਦਰਤੀ ਚੀਜ਼ਾਂ 'ਚੇੜ-ਛੜ ਕਰਨ ਵਾਲੇ ਕੌਣ ਹੁੰਨੇ ਹੁਣੇ ਤਾਂ ਤਾਂ ਮੈਨੂੰ ਮਨਾ ਕਰੇ ਇਹ ਗੱਲ ਨਹੀਂ ਬਣਦੀ ਭਾਈ ਖੱਬੜ ਆਪਦਾ ਚੰਗਾ ਕੇ ਛੇਤੋਂ ਹੋਰ ਹੋਰ ਕੀ ਕਰੇਂਗਾ ਤੂੰ ਦੇਖਾ ਤੇਰੀਆਂ ਛਰਤਾ ਮੁਤਾਬਕ ਇੱਕ ਚਰ ਰਹਿ ਗਈ ਬਾਹੀ ਹਾਂ ਇੱਕ ਰਹਿ ਗਈਆਂ ਬੱਟਾ ਚੋਪੜਨ ਵਾਲੀਆਂ ਹਾਂ ਇੱਕ ਰਹਿ ਗਿਆ ਕੱਦੂ ਕਰਨ ਵਾਲਾ ਹਾਂ ਉਹ ਕਰ ਸਕਦਾ ਹੁਣ ਤਾਂ ਮੈਂ ਚਲ ਠੀਕ ਹੈ ਫਿਰ ਹਾਂ ਆਏ ਕਰ ਦੂੰ ਹਾਂ ਬਾਹੀ ਕਰਨ ਤੋਂ ਪਹਿਲਾਂ ਆਪਣੇ ਖਰਚੇ ਫੂਕ ਵਾਲੇ ਨੇ ਫਿਰ ਸਾਰੇ ਖਰਚੇ ਫੂਕ ਦੇ ਗੱਲ ਚ ਗੱਲ ਕਿਉਂ ਗੱਲ ਛੁਣ ਹਵਾ ਤੇਰੀ ਬਣਾਈ ਹੋਈ ਹੈ ਨਾ ਕੁਦਰਤ ਦੀ ਅਛਮਾਨ ਟਾਈਮ ਨਾ ਹੈ ਇਹ ਵੀ ਕੁਦਰਤ ਦਾ ਹੈ ਜੱਜਾ ਜਦੋਂ ਮੈਂ ਨੂੰ ਅੱਗ ਲਾਉਂਗਾ ਉਹਦਾ ਹੋਊਗਾ ਤੂੰ ਆ ਤੂੰ ਆਰਲੂਗਾ ਕੁਦਰਤੀ ਹਵਾ ਚ ਕੁਦਰਤੀ ਅਛਮਾਨ ਚ ਹੋ ਗਿਆ ਕੁਦਰਤ ਨਾਲ ਖਲਵਾੜ ਇਹ ਵੀ ਨਹੀਂ ਆਪਾ ਤੋਂ ਬੰਦਾ ਬਈ ਨਾ ਇਹ ਗਲਤ ਗੱਲ ਤੇ ਗੱਲ ਬਈ ਗਲਤ ਓਏ ਐ ਕਰ ਇਹ ਨਹੀਂ ਕਰਨਾ ਤਾ ਟਰੈਕਟਰ ਛੇੜ ਲਿਆ ਕਰੋ ਆਹ ਬਰਗੀ ਗੱਲ ਟਰੈਕਟਰ ਛੇੜ ਕੇ ਬਾਹੀ ਕਰੂੰ ਮੈਂ ਆਹ ਸ਼ੁਰੂ ਕਰ ਦੇ ਅੰਦਰਲਾ ਬ੍ਰੇਕ ਦੱਬ ਕੇ ਮੈਂ ਬਹੁਤ ਛੁਣੀ ਹਲਾਈ ਪਾਉਣਾ ਚੱਲ ਜਿਵੇਂ ਮਰਜ਼ੀ ਕਰੀ ਤੂੰ ਮੈਨੂੰ ਪਤਾ ਟਰੈਕਟਰ ਕਿਹੜਾ ਐਸ਼ਰ ਐਸ਼ਰ ਹਾਂ ਉਹਦੇ ਨੂੰ ਤਾਂ ਚਾਚੇ ਰੋੜੀ ਕੁੱਟਣਾ ਮੂਰੇ ਨਿਕੜ ਜਾਂਦਾ ਉਹਦਾ ਸਿਰ ਚ ਵੱਜ ਵੱਜ ਕੇ ਮੇਰਾ ਸਿਰ ਦੁਖਣ ਲਾ ਦੂਗਾ ਉਦੋਂ ਜਿਆਦੇ ਪੈਸੇ ਮੇਰੇ ਕੰਨਾਂ ਦੇ ਅਪਰੇਸ਼ਨ ਤੇ ਲੱਗ ਜਾਣਗੇ ਉਹਦੇ ਨਾਲ ਨਿਆਫਤੋਂ ਪੈਸਾ ਜਾਂਦਾ ਭਾਈ ਫਿਰ ਹੋਰ ਤੂੰ ਲੈ ਨਵਾਂ 8655 ਟਰੈਕਟਰ ਉੱਤੇ ਲਵਾ ਉਹਦੇ ਘੱਟੋ ਘੱਟ 76800 ਦਾ ਐਮਪ ਵੱਡਾ ਟੋਲ ਲਾਭ ਹੀਰੇ ਤੇ ਅੰਮਰਤਾ ਫਿਰਕਦੇ ਗੀਤਾਂ ਦੀ ਭਰਾ ਦੂਰੀ ਫੇਰ ਹੋਊਗੀ ਬਾਹੀ ਗੱਜ ਵਰਗੀਆਂ ਹਲਾਈਆਂ ਦੀ 8-10 ਲੱਖ ਰੁਪਏ ਦਾ ਟਰੈਕਟਰ ਦੇ ਲਾਵਾ 1.5 ਲੱਖ ਤੇ ਨੂਪਾ ਦਾ 70000 ਦਿੱਖ ਦੇ ਲਾਵਾ ਮੈਂ ਤੈਨੂੰ ਸੀਰੀਅਲ ਆਇਆ ਕਿ ਬੈਂਕ ਤੋਂ ਲੋਨ ਕਰਾਇਆ ਚਲੋ ਟਰੈਕਟਰ ਵਾਲਾ ਦਾ ਕੰਮ ਮੈਂ ਦਿਹਾੜੀ ਤੇ ਕਰਾ ਲੂੰਗਾ ਬੰਦਾ ਲੈ ਕੇ ਆਹ ਇਹ ਗੱਲ ਬੰਦ ਜੂਈ ਐ ਕਰਾ ਲਈ ਆਪਦਾ ਐ ਕਰੀ ਫਿਰ ਉਦੋਂ ਬਾਅਦ ਬਾਦੀ ਰੇਹੇ ਥੱਲੇ ਦੋ ਦੋ ਗਲਤ ਗੱਲ ਹੈ ਬਾਈ ਕਿਉਂ ਇੱਥੇ ਵੀ ਤੂੰ ਆਪਣੇ ਬਚਨਾਂ ਤੋਂ ਫਿੱਡਾ ਜਾਣਾ ਆ ਤਰਤੀ ਕੀ ਹੈ ਇਹ ਕੁਦਰਤ ਦੀ ਹੈ ਪਰ ਕੁਦਰਤੀ ਚੀਜ਼ ਦੇ ਵਿੱਚ ਬੰਦੇ ਦੀ ਬਣਾਈ ਹੋਈ ਚੀਜ਼ ਪਾ ਕੇ ਨੂੰ ਖਰਾਬ ਕਰੀਏ ਇਹ ਚੰਗੀ ਗੱਲ ਆ ਪਣਾ ਕੋਈ ਨਾ ਮਾੜੀ ਗੱਲ ਫੇਰ ਆਪਾਂ ਨਹੀਂ ਬਾਈ ਰੇਰੂ ਪਾਉਂਦੇ ਆਪਦਾ ਰੇਕ ਛੇਟੋ ਹੋਰ ਪਵਾਈ ਆਪਾਂ ਨਹੀਂ ਇਹ ਜਾ ਪਾਪ ਕਰਦੇ ਚਲੋ ਉਹ ਤਾਂ ਮੈਂ ਥੈਲਾ 50 ਰੁਪਏ ਤੇ ਪਵਾ ਲੂੰ ਕਿਸੇ ਤੋਂ ਆ ਐ ਕਰ ਲਈ ਐ ਕਰੀ ਫਿਰ ਉਦੋਂ ਬਾਅਦ ਸਪਰੇਅ ਤਾਂ ਕਰ ਦੇਣਾ ਸਪਰੇਅ ਆ ਜਰੀ ਤੇ ਵੱਲਿਆ ਚਾਚਾ ਤੂੰ ਆਪਦੀਆਂ ਛਾਰੀਆਂ ਗੱਲਾਂ ਤੂੰ ਮੁੱਕਰੀਆਂ ਨਾ ਯਾਰ ਓਏ ਇਹ ਚ ਕੀ ਮੁੱਕਰਨਾ ਤੂੰ ਐ ਦੱਸ ਮੈਨੂੰ ਜੇ ਜੀਰੀ ਆਪਣੀ ਹਾਂ ਉਹਦੇ ਤੇ ਜਿਹੜੀਆਂ ਛੁੰਡੀਆਂ ਭੁੰਡੀਆਂ ਤੇਲਾ ਉਹ ਤੂੰ ਬਣਾਇਆ ਨਾ ਬਣਾਇਆ ਹੋਇਆ ਨਾ ਉਹ ਤਾਂ ਆਪੇ ਪੈਦਾ ਹੋ ਜਾਂਦਾ ਕੁਦਰਤ ਨਾਲ ਕੁਦਰਤ ਨੇ ਬਣਾਇਆ ਹਾਂ ਫਿਰ ਕੁਦਰਤੀ ਚੀਜ਼ਾਂ ਤੇ ਛਪਰੇ ਕਰਕੇ ਯਾਰ ਮੈਂ ਮਾਰੂੰਗਾ ਫਿਰ ਮੈਂ ਆਪਣੇ ਬੱਚ ਨਾਲ ਤੈਨੂੰ ਫਿਰੂ ਪਾਪ ਨਹੀਂ ਲੱਗੂ ਮੈਨੂੰ ਰੱਬ ਮੈਨੂੰ ਛਜਾ ਨਹੀਂ ਦੇਊਗਾ ਆਪੇ ਤਾਂ ਤੂੰ ਕਹਿੰਦਾ ਕੁਦਰਤ ਨਾਲ ਮੇਰੇ ਖੇਤ 'ਚ ਛੇੜਛਾੜ ਨਾ ਕਰੀ ਆਪੇ ਤੂੰ ਕੁਦਰਤ ਦੀ ਢੇ-ਢੇਰੀ ਕਰਵਾਈਆਂ ਨੇ ਤੂੰ ਕਮਾਲ ਦਾ ਬੰਦਾ ਯਾਰ ਇਹ ਗੱਲ ਨਹੀਂ ਭਈ ਆਪਾ ਤਾਂ ਬੰਦੀ ਨਾ ਗਲਤ ਤੇ ਗੱਲ ਕੁਦਰਤ ਨਾਲ ਛੇੜਛਾੜਾ ਪਾ ਨਾ ਕਰੀਏ ਨਾ ਕਿਛ ਨੂੰ ਕਰਨ ਦੇਈਏ ਉਹ ਖੜਾ ਓਏ ਅਰੇ ਆ ਦੱਛ ਬਾਲਾ ਕੱਟਾ ਜਾ ਨਾ ਬੋਲੀ ਜੇ ਗੰਦਾਚਾ ਹਜੇ ਜੜਾਇਆ ਨਹੀਂ ਤਾਂ ਕਰੇ ਜ਼ਰੂਰ ਪੇ ਮੈਨੂੰ ਆਏ ਦਾ ਸੋ ਤੈਨੂੰ ਇੱਕ 60 ਕਿਹੜਾ ਹੁੰਦਾ ਸੀ 1 ਲੱਖ 60 ਦਿੰਦੇ ਨੇ ਮੈਨੂੰ ਵੀ ਰੇਗੇ ਦਾ ਹਾਕਾ ਮਾਰਦੇ ਨੇ ਆਏ ਘਰ ਫਿਰ ਟੰਡ ਫੋੜੀ ਜੀ ਚੱਕ ਸੋ ਜਿਹੜੇ ਪਾਂਡੇ ਥੀਟਰ ਜਲੇ ਆ ਆਪਦੇ ਉਹਨਾਂ ਦੇ ਮੋਟਰ ਤੇ ਜਾ ਕੇ ਧਰਵ ਦੇ ਗੱਲ ਛੁਨੋ ਚਾਚਾ ਖਜ਼ਾਨਾ ਓ ਖਜ਼ਾਨਾ ਚੱਲ ਲੰਗ ਆ ਲੱਗ ਜਾਨਿਆ ਐਦੀ ਵੀ ਗੱਲ ਨਹੀਂ ਫਿਰ ਓਏ ਐਦੀ ਵੀ ਗੱਲ ਨਹੀਂ ਲੰਗ ਜਾਨਿਆ ਆ ਐਸੀ ਮਾੜੇ ਨਹੀਂ ਮਰਦੇ ਚਾ ਚੱਕਰ ਬੱਦੂ ਹੂੰ ਕਹਤਾ ਹੋਰ ਲਗਾ ਤੂੰ ਕਾ ਕਪੜਾ ਜੇ ਤੱਕ ਖਜ਼ਾਨਾ ਓ ਖਜ਼ਾਨਾ ਜੇ ਗੰਦਾ ਛੜ ਜੜਾਇਆ ਨਹੀਂ ਕਰੇ ਤਾਂ ਜਰੂਰ ਪਿਆ ਕਿਤੇ ਬਾਹਲਾ ਨਮਕਾ ਨਹੀਂ ਮਾਜਾ ਬੋਲੀ ਵਜਤਾ ਲੰਗ ਜਾ ਤੂੰ ਲੰਗ ਜਾ ਆ ਲੰਗ ਜਾ ਮੈਂ ਕਹ ਦੇਮੀ ਲੰਗ ਜਾ ਸਰੀਰੰਗ ਕਰਾ ਤੂੰ ਉੱਲ ਲੰਗ ਜਾਣਾ ਲੰਗ ਜਾਣਾ ਮੈਂ ਤੇਰਾ ਖੇਤ ਚੋਂ ਨੀ ਚੱਕ ਕੇ ਲੈ ਕੇ ਜਾਣਾ ਹੁਣ ਤੈਨੂੰ ਐਡੀ ਜਿੱਦੀ ਬੁਰਾ ਲੱਗਣ ਲੱਗੇ ਮੈਂ ਉਹ ਬੁਰੇ ਨੂੰ ਕੀ ਇਹ ਤਾਂ ਕਰਿਆ ਕੀ ਇਹ 2 ਘੰਟੇ ਨੀਂਦ ਕੁੱਟ ਕੇ ਮੈਂ ਨਹੀਂ ਆ ਕਰਦਾ ਮੈਂ ਖੱਪਣ ਨਹੀਂ ਮੈਂ ਚੂਹੇ ਨਹੀਂ ਮਾਰਦਾ ਹੈਗਾ ਨਾ ਫਿਰ ਰੇ ਨਹੀਂ ਪਾਉਂਦਾ ਮੈਂ ਸਪਰੇ ਨਹੀਂ ਕਰਦਾ ਓ ਤੂੰ ਹੀ ਨਹੀਂ ਬੰਦਾ ਵਾਤਾਵਨ ਪ੍ਰੇਮੀ ਗੁਜਰਤ ਨੂੰ ਪਿਆਰ ਕਰਨ ਮੈਨੂੰ ਤਹੀਂ ਨਹੀਂ ਸਿਖਾਇਆ ਤਹੀਂ ਨਹੀਂ ਕਿਹਾ ਵੀ ਗੁਜਰਤੀ ਜੀ ਜਾਣਾ ਛੇੜਚਾੜ ਨਹੀਂ ਕਰਨੀ ਆਪਣੇ ਬੱਚੇ ਨਹੀਂ ਹੈਗੇ ਕੰਮ ਕਰਨ ਵਾਲੇ ਆਪਣੇ ਬੱਚਾ ਤੂੰ ਆਪਣੇ ਮੁਕਰੀਂ ਜਾਣਾ ਚੰਗਾ ਫਰਮਤੋਂ ਚੱਲ ਓਏ ਸੌਰਾ ਸੰਗਰੀ ਗੱਲ ਹਾਂ 1.5 ਲੱਖ ਕਿਹੜਾ 1.5 ਲੱਖ ਆ ਰਿਹਾ ਹੁਣ ਪਾਇਆ ਮੈਂ ਤੈਨੂੰ ਬੈਠੇ ਨੂੰ ਦੰ ਮੈਨੂੰ ਅੱਥਾਂ ਨਾਲ ਚੱਕ ਗਨੇ ਹੋਏ ਨੇ ਤਾ ਤੂੰ ਵੀ ਤਾਂ ਕਹਿਣਾ ਤੀ ਕਿ ਨਾ ਪਹਿਲਾਂ ਮੈਨੂੰ ਇੱਥੇ ਤੂੰ ਗੂਗਲ ਪੇ ਕਰ ਉਹ ਦੇ ਕੀ ਉਹ ਤਾਂ ਨੰਬਰ ਜੇ ਨੇ ਉਹਨਾਂ ਦਾ ਕੀ ਪਤਾ ਇਹਨਾਂ ਨਾ ਇਹਨੇ ਮੇਰੀ ਗੱਲ ਵਿੱਚ ਮੈਂ ਕੰਮ ਕਰੂੰ ਸਰ ਜੇ ਤਾਂ ਮੈਨੂੰ ਡੇਢ ਲੱਖ ਤਾਂ ਹੱਥ ਨਾਲ ਫੜਾ ਕੇ ਗੀਜੇ ਚ ਪਾਇਆ ਉਹ ਤਾਂ ਡੇਡਾਂ ਦੇ ਰਾਤ ਰੇ ਮੋਬਾਈਲ ਦੇ ਵਿੱਚ ਬੈ ਗਿਆ ਪੈ ਗਿਆ ਪੈ ਗਿਆ ਛੇ ਫਿਰ ਤੂੰ ਮਾਲ ਕਰਦਾ ਯਾਰ ਤੂੰ ਜੇ ਵੀ ਮੇਰੀ ਗੱਲ ਸੁਣ ਆ ਗੁਜਰਾਤ ਨੂੰ ਪਿਆਰ ਕਰਨਾ ਛੀਂਦ ਮੁਕਤ ਨਹੀਂ ਬਣਿਆ ਜਾਂਦਾ ਹੋਰ ਫਿਰ ਬਾਟਾ ਵਨ ਪ੍ਰੇਮੀ ਗੱਲਾਂ ਮਾਰ ਕੇ ਨਹੀਂ ਬਣਿਆ ਜਾਂਦਾ ਜੇ ਇਨਾ ਕੁਦਰਤ ਨੂੰ ਪਿਆਰ ਕਰਦਾ ਹੈ ਕੁਦਰਤ ਨੂੰ ਪਿਆਰ ਕਰਨ ਵਾਲੇ ਬੰਦੇ ਕੋਲੇ 1.5 ਲੱਖ ਪਾ ਗਿਆ ਫਿਰ ਤਿੱਕੀ ਚੰਗ ਟੁੱਟ ਗਈ ਮਾਰੀ ਜਾਂਦਾ ਓਏ ਕੋਈ ਤੁਹਾਨੂੰ ਸੁਣ ਮੈਂ ਨਹੀਂ ਕਿਹਾ ਹਾਂ ਤੂੰ ਤੁੱਕਾ ਮਾਰ ਕਰਦਾ ਜਮੀ ਤੂੰ ਆਪਣੇ ਕੰਮ ਕਰ ਗੁੰਡਾ 1.5 ਲੱਖ ਵੀ ਲੈ ਗਿਆ ਓਏ ਕੁੰਡੀ ਲਾ ਗਿਆ ਮੈਨੂੰ ਤਾਂ ਉਹ ਮੰਜਰੇ ਵੀ ਪੈਣ ਨੂੰ ਜੀ ਨਹੀਂ ਕਰਦਾ ਹੈਗਾ ਜੱਟ ਹੀਠ ਜੰਡੋਰੇ ਦੇ ਸਾਗ ਆ 1.5 ਲੱਖ ਦੀ ਕੁੰਡੀ ਲਵਾ ਕੇ Oh, <laughs> yeah.